ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਹਾਂ ਸਭ ਠੀਕ ਹੋਵੋਗੇ। ਕੱਲ ਦਿਨ ਮੰਗਲਵਾਰ 19 ਨਵੰਬਰ 2024 ਨੂੰ ਆਪਾਂ ਇੱਕ ਬੜਾ ਹੀ ਅਹਿਮ ਤੇ ਜ਼ਰੂਰੀ ਕੈਂਪ ਸਾਦਿਕ ਸ਼ਾਹ ਮਾਰਕੀਟ ਦੇ ਵਿੱਚ, ਸਾਦਿਕ ਦੇ ਵਿੱਚ ਲਗਾ ਰਹੇ ਹਾਂ, ਜੰਡ ਸਾਹਿਬ ਰੋਡ ਤੇ। ਇਸ ਕੈਂਪ ਦੇ ਵਿੱਚ ਜਿਨ੍ਹਾਂ ਲੋਕਾਂ ਦੇ ਆਯੁਸ਼ਮਾਨ ਕਾਰਡ, ਬੀਮਾ ਕਾਰਡ ਨਹੀਂ ਬਣੇ, ਉਹ ਕਾਰਡ ਫ੍ਰੀ ਬਣਾਏ ਜਾਣਗੇ, ਫ੍ਰੀ ਆਫ ਕਾਸਟ ਬਣਾਏ ਜਾਣਗੇ। ਕੋਈ ਵੀ ਖਰਚਾ ਇਸ ਕੈਂਪ ਦੇ ਦੌਰਾਨ ਨਹੀਂ ਲਿਆ ਜਾਵੇਗਾ। ਇਸ ਕੈਂਪ ਦੇ ਵਿੱਚ ਮੈਂ ਬੇਨਤੀ ਕਰਾਂਗਾ, ਜ਼ਰੂਰੀ ਦਸਤਾਵੇਜ਼ ਜ਼ਰੂਰ ਲੈ ਕੇ ਆਓ ਤਾਂ ਜੋ ਤੁਹਾਡਾ ਦੁਬਾਰਾ ਗੇੜਾ ਨਾ ਲੱਗੇ। ਸਭ ਤੋਂ ਜ਼ਰੂਰੀ ਇਸ ਦੇ ਵਿੱਚ ਦਸਤਾਵੇਜ਼ ਆਧਾਰ ਕਾਰਡ, ਜਿਹੜਾ ਤੁਹਾਡਾ ਆਧਾਰ ਕਾਰਡ ਹੈ, ਆਧਾਰ ਕਾਰਡ ਦੇ ਨਾਲ ਮੋਬਾਈਲ ਲਿੰਕਡ ਹੈ, ਮੋਬਾਈਲ ਵੀ ਜ਼ਰੂਰ ਲੈ ਕੇ ਆਓ, ਜਾਂ ਜਿਹੜੇ ਆਪਣੇ ਰਾਸ਼ਨ ਕਾਰਡ, ਜੇ ਫਾਰਮ ਅਤੇ ਲੇਬਰ ਕਾਰਡ ਵਿੱਚੋਂ, ਤਿੰਨਾਂ ਵਿੱਚੋਂ ਜੋ ਵੀ ਤੁਹਾਡੇ ਕੋਲੇ ਅਵੇਲੇਬਲ ਹੈ, ਉਹ ਜ਼ਰੂਰ ਲੈ ਕੇ ਆਓ। ਆਧਾਰ ਕਾਰਡ ਜ਼ਰੂਰ ਲੈ ਕੇ ਆਉਣਾ ਹੈ। ਇਹਨਾਂ ਤਿੰਨੇ ਕਾਰਡਾਂ ਦੇ ਵਿੱਚੋਂ ਇੱਕ ਚੀਜ਼ ਤੁਹਾਡੇ ਕੋਲੇ ਜ਼ਰੂਰ ਹੋਣੀ ਜ਼ਰੂਰੀ ਹੈ। ਸਾਡੀ ਸਾਦਿਕ ਤੋਂ ਜਿਹੜੇ ਸੀਨੀਅਰ ਮੈਂਬਰਾਂ ਦੀ ਟੀਮ ਹੈ, ਉਸ ਨੂੰ ਤੁਸੀਂ ਜਦੋਂ ਮਰਜ਼ੀ ਕਾਲ ਕਰਕੇ ਇਸ ਕੈਂਪ ਬਾਰੇ ਪੁੱਛ ਸਕਦੇ ਹੋ, ਕੋਈ ਸਹੂਲਤ ਬਾਰੇ ਪੁੱਛ ਸਕਦੇ ਹੋ। ਮੈਂ ਕੈਪਸ਼ਨ ਦੇ ਵਿੱਚ ਉਹਨਾਂ ਦੇ ਨੰਬਰ ਮੈਂਬਰ ਸਾਹਿਬਾਨਾਂ ਦੇ ਜ਼ਰੂਰ ਦੇਵਾਂਗਾ। ਉਹਨਾਂ ਦਾ ਨਾਮ ਮਨਦੀਪ ਸੰਧੂ ਜੀ, ਸੁਰਿੰਦਰ ਸੇਠੀ ਜੀ, ਗੁਰਪ੍ਰੀਤ ਅਰੋੜਾ ਜੀ, ਬਲਜਿੰਦਰ ਭੁੱਲਰ ਜੀ ਅਤੇ ਕਾਲਾ ਬਜਾਜ ਜੀ। ਤੁਸੀਂ ਜਦੋਂ ਮਰਜ਼ੀ ਇਹਨਾਂ ਨੂੰ ਕਾਲ ਕਰਕੇ ਇਸ ਕੈਂਪ ਦੇ ਸਹੂਲਤ ਬਾਰੇ ਪੁੱਛ ਸਕਦੇ ਹੋ ਜਾਂ ਇਹਨਾਂ ਨੂੰ ਮਿਲ ਸਕਦੇ ਹੋ। ਕੱਲ ਇਹ ਕੈਂਪ ਸਮਾਂ 8 ਵਜੇ ਤੋਂ ਲੈ ਕੇ 12 ਵਜੇ ਤੱਕ ਲੱਗੇਗਾ। ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਵੀ ਇਹ ਬੜਾ ਜ਼ਰੂਰੀ ਤੇ ਅਹਿਮ ਕੈਂਪ ਹੈ। ਪਰਮਾਤਮਾ ਕਰੇ ਇਸ ਕੈਂਪ ਦੀ, ਇਸ ਕਾਰਡ ਦੀ ਤੁਹਾਨੂੰ ਜ਼ਰੂਰਤ ਨਾ ਪਵੇ, ਬਟ ਜਦੋਂ ਜ਼ਰੂਰਤ ਪੈਂਦੀ ਹੈ ਦੋਸਤੋ, ਤਾਂ ਆਪਾਂ ਨੂੰ ਇੱਕੋ ਦਮ ਭੱਜਣਾ ਪੈਂਦਾ ਹੈ। ਜਦੋਂ ਆਪਾਂ ਭੱਜਦੇ ਹਾਂ ਤੇ ਕਈ ਵਾਰੀ ਆਪਣੇ ਤੋਂ ਇਹ ਕਾਰਡ ਨਹੀਂ ਬਣ ਪਾਉਂਦਾ। ਤੇ ਬੇਨਤੀ ਹੈ, ਕੱਲ ਇਸ ਕੈਂਪ ਦਾ ਵੱਧ ਤੋਂ ਵੱਧ ਲਾਭ ਲਓ। Thank you.